ਕੋਸ਼ਿਸ਼ ਕਰਾਂਗੇ ਮੈਂ ਨਹੀਂ ਕਹਿੰਦਾ ਜਿੰਨੀਆਂ ਵੀ ਵੱਧ ਤੋਂ ਵੱਧ ਇੱਕ ਦੋ ਜਿੰਨੀਆਂ ਵੀ ਆਪਣੇ ਤੋਂ ਹੋਈਆਂ ਆਪਾਂ ਲਵਾਂਗੇ। ਆਪਾਂ ਲਵਾਂਗੇ ਕੋਈ ਕੋਈ ਤੁਸੀਂ ਤੁਸੀਂ ਦੇਖੋ ਬਜ਼ੁਰਗ ਹੋ ਸਾਡੇ ਤੁਸੀਂ ਏਦਾਂ ਨਾ ਬਾਪੂ ਜੀ ਕਰੋ।
ਨਹੀਂ ਨਹੀਂ ਜਰੇ ਦਾ ਭਾਜੀ ਗਰੀਬ ਆ।
ਮਹਾਰਾਜ ਦੇ ਚਰਨਾਂ 'ਚ ਆਪਾਂ ਬੇਨਤੀ ਕਰ ਸਕਦੇ ਹਾਂ।
ਆਵੇ ਤੇਰੇ ਪੁੱਤ ਨਾਲ ਹੈ ਤੇਰੇ ਬਾਬਾ ਨਾ ਕਰਨਾ
ਨਹੀਂ ਕਰੀਦਾ ਭਾ ਕੋਈ ਗੱਲ ਨਹੀਂ ਹੁਣ।
ਤੁਸੀਂ ਨਾ ਨਾ ਰੋਈ ਜਾਣਾ ਨਾ। ਗਰੀਬ ਨਹੀਂ ਹੈਗੇ ਤੁਹਾਡੇ ਤੋਂ ਤਾਂ ਵੱਡਾ ਕੋਈ ਜਿਗਰੇ ਵਾਲਾ ਬੰਦਾ ਨਹੀਂ ਦੁਨੀਆ
ਇਹਨੇ ਸਰਪੰਚ ਨੂੰ ਪਹਿਲਾਂ ਵੀਹ ਪੱਚੀ ਸਾਲ ਹੋ ਗਏ।
ਨਹੀਂ ਉਹਨਾਂ ਨੇ ਦੱਸਿਆ ਉਹਨਾਂ ਨੇ ਕੋਸ਼ਿਸ਼ ਕਰਾਂਗੇ ਮੈਂ ਨਹੀਂ ਕਹਿੰਦਾ ਜਿੰਨੀਆਂ ਵੀ ਵੱਧ ਤੋਂ ਵੱਧ ਇੱਕ ਦੋ ਜਿੰਨੀਆਂ ਵੀ ਆਪਣੇ ਤੋਂ ਹੋਈਆਂ ਆਪਾਂ ਲਵਾਂਗੇ। ਆਪਾਂ ਲਵਾਂਗੇ ਕੋਈ ਕੋਈ ਤੁਸੀਂ ਤੁਸੀਂ ਦੇਖੋ ਬਜ਼ੁਰਗ ਹੋ ਸਾਡੇ ਤੁਸੀਂ ਏਦਾਂ ਨਾ ਬਾਪੂ ਜੀ ਕਰੋ।
ਨਹੀਂ ਨਹੀਂ ਜਰੇ ਦਾ ਭਾਜੀ ਗਰੀਬ ਆ।
ਮਹਾਰਾਜ ਦੇ ਚਰਨਾਂ 'ਚ ਆਪਾਂ ਬੇਨਤੀ ਕਰ ਸਕਦੇ ਹਾਂ।
ਆਵੇ ਤੇਰੇ ਪੁੱਤ ਨਾਲ ਹੈ ਤੇਰੇ ਬਾਬਾ ਨਾ ਕਰਨਾ
ਨਹੀਂ ਕਰੀਦਾ ਭਾ ਕੋਈ ਗੱਲ ਨਹੀਂ ਹੁਣ।
ਤੁਸੀਂ ਨਾ ਨਾ ਰੋਈ ਜਾਣਾ ਨਾ। ਗਰੀਬ ਨਹੀਂ ਹੈਗੇ ਤੁਹਾਡੇ ਤੋਂ ਤਾਂ ਵੱਡਾ ਕੋਈ ਜਿਗਰੇ ਵਾਲਾ ਬੰਦਾ ਨਹੀਂ ਦੁਨੀਆ
ਇਹਨੇ ਸਰਪੰਚ ਨੂੰ ਪਹਿਲਾਂ ਵੀਹ ਪੱਚੀ ਸਾਲ ਹੋ ਗਏ।
ਨਹੀਂ ਉਹਨਾਂ ਨੇ ਦੱਸਿਆ ਉਹਨਾਂ ਨੇ ਕੋਸ਼ਿਸ਼ ਕਰਾਂਗੇ ਮੈਂ ਨਹੀਂ ਕਹਿੰਦਾ ਜਿੰਨੀਆਂ ਵੀ ਵੱਧ ਤੋਂ ਵੱਧ ਇੱਕ ਦੋ ਜਿੰਨੀਆਂ ਵੀ ਆਪਣੇ ਤੋਂ ਹੋਈਆਂ ਆਪਾਂ ਲਵਾਂਗੇ। ਆਪਾਂ ਲਵਾਂਗੇ ਕੋਈ ਕੋਈ ਤੁਸੀਂ ਤੁਸੀਂ ਦੇਖੋ ਬਜ਼ੁਰਗ ਹੋ ਸਾਡੇ ਤੁਸੀਂ ਏਦਾਂ ਨਾ ਬਾਪੂ ਜੀ ਕਰੋ।
ਨਹੀਂ ਨਹੀਂ ਜਰੇ ਦਾ ਭਾਜੀ ਗਰੀਬ ਆ।
ਮਹਾਰਾਜ ਦੇ ਚਰਨਾਂ 'ਚ ਆਪਾਂ ਬੇਨਤੀ ਕਰ ਸਕਦੇ ਹਾਂ।
ਆਵੇ ਤੇਰੇ ਪੁੱਤ ਨਾਲ ਹੈ ਤੇਰੇ ਬਾਬਾ ਨਾ ਕਰਨਾ
ਨਹੀਂ ਕਰੀਦਾ ਭਾ ਕੋਈ ਗੱਲ ਨਹੀਂ ਹੁਣ।
ਤੁਸੀਂ ਨਾ ਨਾ ਰੋਈ ਜਾਣਾ ਨਾ। ਗਰੀਬ ਨਹੀਂ ਹੈਗੇ ਤੁਹਾਡੇ ਤੋਂ ਤਾਂ ਵੱਡਾ ਕੋਈ ਜਿਗਰੇ ਵਾਲਾ ਬੰਦਾ ਨਹੀਂ ਦੁਨੀਆ
ਇਹਨੇ ਸਰਪੰਚ ਨੂੰ ਪਹਿਲਾਂ ਵੀਹ ਪੱਚੀ ਸਾਲ ਹੋ ਗਏ।
ਨਹੀਂ ਉਹਨਾਂ ਨੇ ਦੱਸਿਆ ਉਹਨਾਂ ਨੇ ਕੋਸ਼ਿਸ਼ ਕਰਾਂਗੇ ਮੈਂ ਨਹੀਂ ਕਹਿੰਦਾ ਜਿੰਨੀਆਂ ਵੀ ਵੱਧ ਤੋਂ ਵੱਧ ਇੱਕ ਦੋ ਜਿੰਨੀਆਂ ਵੀ ਆਪਣੇ ਤੋਂ ਹੋਈਆਂ ਆਪਾਂ ਲਵਾਂਗੇ। ਆਪਾਂ ਲਵਾਂਗੇ ਕੋਈ ਕੋਈ ਤੁਸੀਂ ਤੁਸੀਂ ਦੇਖੋ ਬਜ਼ੁਰਗ ਹੋ ਸਾਡੇ ਤੁਸੀਂ ਏਦਾਂ ਨਾ ਬਾਪੂ ਜੀ ਕਰੋ।
ਨਹੀਂ ਨਹੀਂ ਜਰੇ ਦਾ ਭਾਜੀ ਗਰੀਬ ਆ।
ਮਹਾਰਾਜ ਦੇ ਚਰਨਾਂ 'ਚ ਆਪਾਂ ਬੇਨਤੀ ਕਰ ਸਕਦੇ ਹਾਂ।
ਆਵੇ ਤੇਰੇ ਪੁੱਤ ਨਾਲ ਹੈ ਤੇਰੇ ਬਾਬਾ ਨਾ ਕਰਨਾ
ਨਹੀਂ ਕਰੀਦਾ ਭਾ ਕੋਈ ਗੱਲ ਨਹੀਂ ਹੁਣ।
ਤੁਸੀਂ ਨਾ ਨਾ ਰੋਈ ਜਾਣਾ ਨਾ। ਗਰੀਬ ਨਹੀਂ ਹੈਗੇ ਤੁਹਾਡੇ ਤੋਂ ਤਾਂ ਵੱਡਾ ਕੋਈ ਜਿਗਰੇ ਵਾਲਾ ਬੰਦਾ ਨਹੀਂ ਦੁਨੀਆ
ਇਹਨੇ ਸਰਪੰਚ ਨੂੰ ਪਹਿਲਾਂ ਵੀਹ ਪੱਚੀ ਸਾਲ ਹੋ ਗਏ।
ਨਹੀਂ ਉਹਨਾਂ ਨੇ ਦੱਸਿਆ ਉਹਨਾਂ ਨੇ ਕੋਸ਼ਿਸ਼ ਕਰਾਂਗੇ ਮੈਂ ਨਹੀਂ ਕਹਿੰਦਾ ਜਿੰਨੀਆਂ ਵੀ ਵੱਧ ਤੋਂ ਵੱਧ ਇੱਕ ਦੋ ਜਿੰਨੀਆਂ ਵੀ ਆਪਣੇ ਤੋਂ ਹੋਈਆਂ ਆਪਾਂ ਲਵਾਂਗੇ। ਆਪਾਂ ਲਵਾਂਗੇ ਕੋਈ ਕੋਈ ਤੁਸੀਂ ਤੁਸੀਂ ਦੇਖੋ ਬਜ਼ੁਰਗ ਹੋ ਸਾਡੇ ਤੁਸੀਂ ਏਦਾਂ ਨਾ ਬਾਪੂ ਜੀ ਕਰੋ।
ਨਹੀਂ ਨਹੀਂ ਜਰੇ ਦਾ ਭਾਜੀ ਗਰੀਬ ਆ।
ਮਹਾਰਾਜ ਦੇ ਚਰਨਾਂ 'ਚ ਆਪਾਂ ਬੇਨਤੀ ਕਰ ਸਕਦੇ ਹਾਂ।
ਆਵੇ ਤੇਰੇ ਪੁੱਤ ਨਾਲ ਹੈ ਤੇਰੇ ਬਾਬਾ ਨਾ ਕਰਨਾ
ਨਹੀਂ ਕਰੀਦਾ ਭਾ ਕੋਈ ਗੱਲ ਨਹੀਂ ਹੁਣ।
ਤੁਸੀਂ ਨਾ ਨਾ ਰੋਈ ਜਾਣਾ ਨਾ। ਗਰੀਬ ਨਹੀਂ ਹੈਗੇ ਤੁਹਾਡੇ ਤੋਂ ਤਾਂ ਵੱਡਾ ਕੋਈ ਜਿਗਰੇ ਵਾਲਾ ਬੰਦਾ ਨਹੀਂ ਦੁਨੀਆ
ਇਹਨੇ ਸਰਪੰਚ ਨੂੰ ਪਹਿਲਾਂ ਵੀਹ ਪੱਚੀ ਸਾਲ ਹੋ ਗਏ।
ਨਹੀਂ ਉਹਨਾਂ ਨੇ ਦੱਸਿਆ ਉਹਨਾਂ ਨੇ।